ਇਸ ਵੇਲੇ ਮੈਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਮੌਜੂਦ ਹਾਂ, ਜਿੱਥੇ ਕਿ ਪੰਜਾਬ ਸਰਕਾਰ ਦੀ ਭਿਖਾਰੀਆਂ ਖਿਲਾਫ ਜਿਹੜੀ ਕਾਰਵਾਈ ਹੈ ਉਹ ਦਿਖਾਈ ਦੇ ਰਹੀ ਹੈ। ਫਿਲਹਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣਗੀਆਂ, ਤੁਸੀਂ ਦੇਖਣਾ ਕਿਸ ਤਰੀਕੇ ਦੇ ਨਾਲ ਜਿਹੜੀ ਪੰਜਾਬ ਸਰਕਾਰ ਦੀ ਕਾਰਵਾਈ ਹੈ ਉਹ ਭਿਖਾਰੀਆਂ ਖਿਲਾਫ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅੱਜ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਡੀ ਇੱਥੇ ਪਹੁੰਚਦੀ ਹੈ। ਗੱਡੀ ਪਹੁੰਚ ਕੇ ਭਿਖਾਰੀ ਜਿਹੜੇ ਹੁੰਦੇ ਨੇ ਉਹਨਾਂ ਨੂੰ ਲਿਜਾ ਕੇ ਆਪਣੇ ਆਪਣੇ ਜਿਹੜੇ ਥਾਣੇ ਲੋਕਲ ਲੱਗਦੇ ਨੇ ਉੱਥੇ ਲਿਜਾ ਕੇ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਮੁਕੰਮਲ ਦੇ ਵਿੱਚ ਲਿਆਈ ਜਾਏਗੀ। ਮਗਰ ਜੇ ਗੱਲ ਕੀਤੀ ਜਾਵੇ ਤਾਂ ਭਿਖਾਰੀ ਮਾਫੀਆ ਜਦੋਂ ਆਵਾਜ਼ ਉੱਠਦੀ ਹੈ ਤਾਂ ਹੁਣ ਜਿਹੜੀ ਕਾਰਵਾਈ ਹੈ ਪੰਜਾਬ ਸਰਕਾਰ ਦੀ ਉਹ ਵੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹੁਣ ਕਹਿ ਦਿੱਤਾ ਗਿਆ ਕਿ ਹੁਣ ਜਿਹੜੀ ਕਾਰਵਾਈ ਹੈ ਉਹ ਲਗਾਤਾਰ ਹੋਵੇਗੀ ਭਿਖਾਰੀ ਮਾਫੀਆ ਕਰਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਆਵਾਜ਼ ਉੱਠਦੀ ਹੈ ਉਸ ਆਵਾਜ਼ ਦੇ ਵਿੱਚ ਇਹ ਦੇਖਿਆ ਗਿਆ ਕਿ ਕਿਸ ਤਰੀਕੇ ਨਾਲ ਭਿਖਾਰੀ ਸੜਕਾਂ ਦੇ ਉੱਤੇ ਹਰ ਰੋਡ ਜਦੋਂ ਵੀ ਤੁਸੀਂ ਗੁਜ਼ਰਦੇ ਹੋਵੋਗੇ, ਤੁਸੀਂ ਆਮ ਦੇਖਿਆ ਹੋਵੇਗਾ ਕਿ ਤੁਹਾਡੇ ਗੱਡੀਆਂ ਦੇ ਅੱਗੇ ਆ ਕੇ ਭਿਖਾਰੀ ਮਾਫੀਆ ਜਿਹੜਾ ਹੈ ਉਹ ਸਾਫ਼ ਸਫਾਈ ਕਰਨ ਲੱਗ ਪੈਂਦਾ, ਬਾਅਦ ਦੇ ਵਿੱਚ ਜਬਰਨ ਜਿਹੜਾ ਹੈ ਉਹ ਜ਼ਰੂਰ ਮੰਗਦਾ ਹੋਇਆ ਦਿਖਾਈ ਦਿੰਦਾ। ਤਾਂ ਇਸ ਦੇ ਵਿੱਚ ਇਹ ਵੀ ਕਾਨੂੰਨੀ ਕਾਰਵਾਈ ਹੋਵੇਗੀ ਕਿ ਉਹਨਾਂ ਦਾ D N A ਟੈਸਟ ਕਰਵਾਇਆ ਜਾਏਗਾ, ਪਤਾ ਕਰਾਇਆ ਜਾਏਗਾ ਕਿ ਜਿਹੜੇ ਉਹਨਾਂ ਕੋਲੋਂ ਬੱਚੇ ਹੁੰਦੇ ਨੇ ਕਿ ਉਹਨਾਂ ਦੇ ਹੀ ਬੱਚੇ ਨੇ। ਮੁਕੰਮਲ ਰੂਪ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਕਰਵਾਈ ਜਾਵੇਗੀ। ਤੇ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਭਿਖਾਰੀ ਮਾਫੀਆ ਮੁੱਦਾ ਜਦੋਂ ਉੱਠਿਆ, ਇਹ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਤੋਂ ਉੱਠਿਆ ਤੇ ਸਮਾਈਲ ਪ੍ਰੋਜੈਕਟ ਜੋ ਕਿ ਕੇਂਦਰ ਸਰਕਾਰ ਦਾ ਕਈ ਸਮੇਂ ਤੋਂ ਆਇਆ, ਤਾਂ ਹੁਣ ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਉਹ ਲਾਗੂ ਹੁੰਦਾ ਹੋਇਆ ਮੁਕੰਮਲ ਰੂਪ ਦੇ ਵਿੱਚ ਦਿਖਾਈ ਦੇਗਾ, ਕਿਉਂਕਿ ਪੰਜਾਬ ਸਰਕਾਰ ਬਹੁਤ ਸਮੇਂ ਤੋਂ ਕਹਿ ਰਹੀ ਸੀ ਕਿ ਹੁਣ ਜਿਹੜੀ ਕਾਰਵਾਈ ਹੈ ਹੁਣ ਅਸੀਂ ਅਮਲ ਦੇ ਵਿੱਚ ਲਿਆਵਾਂਗੇ, ਤਾਂ ਹੁਣ ਪੁਖਤਾ ਰੂਪ ਦੇ ਵਿੱਚ ਅਮਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਕਾਰਵਾਈ ਹੈ ਉਹ ਲਿਆਂਦੀ ਜਾਵੇਗੀ। ਨਾਲ ਦੀ ਨਾਲ ਦੇਖੋ, ਅਸੀਂ ਇਸ ਸਮੇਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਸਥਿਤ ਹਾਂ ਤੇ ਗੋਲਡਨ ਗੇਟ ਤੇ ਜਿਹੜਾ ਭਿਖਾਰੀ ਮਾਫੀਆ ਨੂੰ ਜਿਹੜਾ ਉਠਾ ਕੇ ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਡੀ ਹੈ ਉਹ ਜ਼ਰੂਰ ਲੈ ਜਾ ਗਈ ਹੈ। ਇਸ ਤੋਂ ਅੱਗੇ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਕੰਪਲੇਂਟ ਵੀ ਦਰਜ ਹੋਈ ਹੈ, ਜਿਸ ਦੇ ਵਿੱਚ ਕਾਰਵਾਈ ਵੀ ਜਿਹੜੀ ਅਮਲ ਦੇ ਵਿੱਚ ਲਿਆਈ ਗਈ ਹੈ ਕਿ ਇੱਕ ਲੇਡੀਜ਼ ਕੋਲੋਂ ਉਸਦੇ ਬੱਚੇ ਤੋਂ ਜਦੋਂ ਪੁੱਛਿਆ ਗਿਆ ਕਿ ਇਹ ਜਬਰਨ ਤੁਹਾਡੇ ਕੋਲ ਭੀਖ ਮੰਗਾਉਂਦੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਹਾਂ, ਤਾਂ ਉਸ ਤੋਂ ਖਿਲਾਫ ਜਿਹੜਾ ਪਰਚਾ ਹੈ ਉਹ ਵੀ ਹੋਇਆ ਤੇ ਉਹ ਵੀ ਜੇਲੇ ਜਿਹੜਾ ਭੇਜਿਆ ਗਿਆ। ਤਾਂ ਅੰਮ੍ਰਿਤਸਰ ਤੋਂ ਸ਼ੁਰੂਆਤ ਹੋਈ ਹੈ, ਤਾਂ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਏਗੀ। ਤਾਂ ਹੁਣ ਪੰਜਾਬ ਸਰਕਾਰ ਲਗਾਤਾਰ ਭਿਖਾਰੀ ਮਾਫੀਆ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ਕਿਉਂ ਕਰਨਾ ਪੈ ਰਿਹਾ ਪੰਜਾਬ ਸਰਕਾਰ ਨੂੰ? ਕਿਉਂਕਿ ਭਿਖਾਰੀ ਮਾਫੀਆ ਦੇ ਵਿੱਚ ਕੋਈ I S I agent ਵੀ ਹੋ ਸਕਦਾ ਹੈ, ਕੋਈ ਖੂਫੀਆ ਜਾਣਕਾਰੀ ਜਿਹੜੀ ਹੈ ਭਾਰਤ ਦੀ ਉਹ ਪਾਕਿਸਤਾਨ ਵੀ ਭੇਜ ਸਕਦਾ, ਕਿਉਂਕਿ ਸਰਹੱਦੀ ਏਰੀਆ ਹੈ। ਤਾਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਰਹੇ ਹਾਂ ਤਾਂ ਸਰਹੱਦੀ ਏਰੀਆ, ਬਾਰਡਰ ਬਿਲਕੁਲ ਨੇੜੇ ਹੈ, ਤਾਂ ਕੀ ਪਤਾ ਕਿ ਅੰਮ੍ਰਿਤਸਰ ਤੋਂ ਜਿਹੜਾ ਉਹ ਭਿਖਾਰੀ ਜਿਹੜੇ ਨੇ ਜਾਣਕਾਰੀ ਜਿਹੜੀ ਹੈ ਉਹ ਪਾਕਿਸਤਾਨ ਵੀ ਭੇਜ ਸਕਦੇ ਨੇ। ਕਿਉਂਕਿ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ, ਤਾਂ ਇੱਥੇ ਖਾਣ ਪੀਣ, ਰਹਿਣ ਸਹਿਣ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਮਗਰ ਇੰਨੀ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਭਿਖਾਰੀ ਮਾਫੀਆ ਆਇਆ ਕਿੱਦਾਂ, ਇਹ ਸਵਾਲ ਉੱਠਦਾ ਹੈ। ਤਾਂ ਇੱਥੋਂ ਦੇ ਸਮਾਜ ਸੇਵੀਆਂ ਵੱਲੋਂ ਵੀ ਜਿਹੜੀ ਆਵਾਜ਼ ਚੱਕੀ ਗਈ, ਤਾਂ ਕਈ ਲੋਕਾਂ ਨੇ ਵੀ ਇੱਥੇ ਜਿਹੜਾ ਸਹੀ ਦੇ ਵਿੱਚ ਜਿਹੜਾ ਜਵਾਬ ਉਹ ਦਿੱਤਾ ਤੇ ਲੋਕਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਸਹੀ ਹੈ ਕਿ ਭਿਖਾਰੀ ਜਿਹੜੇ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ, ਪਤਾ ਲੱਗਣਾ ਚਾਹੀਦਾ ਕਿ ਇਹ ਲੋਕ ਆਖਿਰਕਾਰ ਆਉਂਦੇ ਕਿੱਥੋਂ ਨੇ, ਕਿਉਂਕਿ ਇਹਨਾਂ ਕੋਲੋਂ ਨਾ ਆਧਾਰ ਕਾਰਡ ਕਾਰਡ ਨੇ ਤੇ ਇਹ ਵੀ ਨਹੀਂ ਪਤਾ ਲੱਗ ਪੈਂਦਾ ਕਿ ਕਿੱਥੋਂ ਦੇ ਰਹਿਣ ਵਾਲੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਦੀ ਜਿਹੜੀ ਕਾਰਵਾਈ ਹੈ ਅੰਮ੍ਰਿਤਸਰ ਤੋਂ ਸ਼ੁਰੂਆਤ ਹੋ ਚੁੱਕੀ ਹੈ। ਅੰਮ੍ਰਿਤਸਰ ਦਾ ਗੋਲਡਨ ਗੇਟ ਹੈ, ਬਿਲਕੁਲ ਅੰਮ੍ਰਿਤਸਰ ਦੇ ਜਦੋਂ ਅਸੀਂ ਅੰਦਰ ਨੂੰ ਦਾਖਲ ਹੁੰਦੇ ਹਾਂ ਤਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਦਾਖਲ ਹੁੰਦੇ ਹਾਂ ਤੇ ਹੁਣ ਜਿਹੜੀ ਲਗਾਤਾਰ ਜਿਹੜੀ ਕਾਰਵਾਈ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਜਾਏਗੀ। ਅੰਮ੍ਰਿਤਸਰ ਕਮਿਸ਼ਨਰੇਟ ਦੀ ਗੱਡੀ ਜਿਹੜੀ ਇੱਥੇ ਥੋੜੇ ਸਮੇਂ ਪਹਿਲਾਂ ਪਹੁੰਚੀ ਸੀ, ਤਾਂ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ। ਮੰਗਤਿਆਂ ਨੂੰ ਫੜ ਕੇ ਜਿਹੜਾ ਉਹ ਜ਼ਰੂਰ ਲਿਜਾਇਆ ਗਿਆ। ਕਿਹੜੀ ਜਗ੍ਹਾ ਤੇ ਕੀਤੀ ਜਾ ਰਹੀ?
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨਾ ਭੀਖ ਮੰਗਦੇ ਨੇ ਸੜਕ ਤੋਂ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਸੀ ਡਬਲਯੂ ਸੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਜਾ ਕੇ ਜੋ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਨੇ। ਬਾਲਾਤਰ ਸੀਨੀਅਰ ਅਫਸਰਾਂ ਦੇ ਲੈ ਆਉਂਦੇ ਆ।